ਆਉਂਦੇ ਆ, ਮੰਨ ਲਓ ਇੱਥੇ ਹਲਕੇ ਦੇ ਫੋਟੋਆਂ ਖਿਚਾ ਕੇ ਮੁੜ ਜਾਂਦੇ ਸਾਰੇ।
ਓਕੇ।
ਤੇ ਜਿਹੜਾ ਵੀ ਇੱਥੇ ਮੰਤਰੀ ਹਲਕੇ ਦਾ ਜਾਂ ਕਿੱਦਾਂ ਵੀ ਕੋਈ ਵੀ ਆਉਂਦਾ ਤੇ ਫੋਟੋਆਂ ਖਿਚਾ ਕੇ ਮੁੜ ਜਾਂਦੇ। ਕਿਸੇ ਦਾ ਕਿਸੇ ਡੀਸੀ ਵੀ ਆਏ ਸੀ ਤੇ ਇੱਥੇ ਵੀ ਮੌਕਾ ਵੇਖ ਕੇ ਚਲੇ ਗਏ। ਕਿਸੇ ਨੇ ਕੁਝ ਨਹੀਂ ਸਾਨੂੰ ਕਈ ਮੰਨ ਲਾ ਕਹਿ ਦਿੰਦੇ ਬੰਦੇ ਵਿੱਚ ਕੰਨੇ ਹੋ ਜਾਓ ਆਪਦਾ ਜਾਂ ਕਿੱਦਾਂ ਵੀ ਵੀ ਪਾਣੀ 'ਚ ਜਿੱਦਾਂ ਵੀ ਪਾਣੀ ਪਿੱਛੋਂ ਫੁੱਲ ਦਸੰਦਾ ਹੈ ਪਾਣੀ ਬਹੁਤ ਸਪੀਡ ਨਾਲ ਪਾਣੀ ਅੱਜ ਵਧਣ ਦਿਆ ਜੀ।
ਤੇ ਆਪਾਂ ਸਮਾਨ ਸਮੂਨ ਨਹੀਂ ਕੱਢਣਾ ਬਾਹਰ?
ਨਹੀਂ, ਹੁਣ ਆਖਿਆ ਵਾ, ਅੱਜ ਕੀਤਾ ਪਤਾ ਸਮਾਨ ਦਾ ਤੇ ਟਰਾਲੀ ਆਉਂਦੇ, ਸਾਡਾ ਨਾਲ ਦਾ ਗਿਆ ਮੱਲਾਂ ਵਾਲੇ ਤੇ ਉਹਨੂੰ ਆਖਿਆ ਟਰਾਲੀ ਲੈ ਕੇ ਆ ਤੇ ਕੱਢਦੇ ਸਮਾਨ ਹੁਣ ਕਰਨਾ ਪੈਣਾ, ਜਿਵੇਂ ਜਿਹੜੇ ਹਿਸਾਬ ਨਾਲ ਪਾਣੀ ਚੜਨ ਦਿਆ ਵਾ ਉਸ ਹਿਸਾਬ ਨਾਲ ਤੇ ਜਾਣਾ ਪੈਣਾ ਇੱਥੋਂ।
ਬੱਚਿਆਂ ਬੁੱਚਿਆਂ ਨੂੰ ਬਾਹਰ।
ਹਾਂਜੀ।
ਤੇ ਹੁੰਦਾ ਵੀ ਇਹੋ ਹੀ ਆ, ਹੁਣ ਕੋਈ ਸਾਡੇ ਕੋਲ ਰੁਜ਼ਗਾਰ ਹੀ ਕੋਈ ਨਹੀਂ ਹੋਰ ਹੈਗਾ।
ਮਤਲਬ ਫਸਲ ਹੀ ਵੇਚਣੀ ਆ ਤੇ ਜਦੋਂ ਫਸਲ ਨਾ ਗਈ ਤਾਂ ਉਹ ਹੱਥ ਪਿੱਛੇ ਖਿੱਚਣ ਲੱਗ ਪਏ।
ਫਸਲ ਹੀ ਆ ਜੀ, ਫਸਲ। ਬਿਲਕੁਲ ਬਿਲਕੁਲ, ਹਾਂਜੀ।
ਜਿਵੇਂ ਨੁਕਸਾਨ ਹੋ ਗਿਆ, ਸਰਕਾਰ ਇਹਦਾ ਭਰਪਾਈ ਤਾਂ ਕਰ ਦੂ ਕਿ ਨਹੀਂ?
ਵੇਖੋ ਜੀ, ਸਰਕਾਰਾਂ ਨੇ ਕੀ ਕਰਨਾ ਜੀ, ਸਰਕਾਰਾਂ ਨੇ।
ਬਾਈ ਜੀ, ਕੀ ਹਾਲਾਤ ਆ, ਕਿਵੇਂ ਪਾਣੀ ਕਦੋਂ ਵਧਿਆ?
ਪਾਣੀ ਉਸ ਤਰ੍ਹਾਂ ਦੇ ਵੀਹ ਪੰਦਰਾਂ ਵੀਹ ਦਿਨ ਹੋ ਗਏ ਇੱਥੇ ਚੱਲਣ ਡਿਆ ਥੱਲੇ ਹੀ।
ਅੱਛਾ।
ਤੇ ਇੱਕ ਵਾਰੀ ਮੰਨ ਲਓ ਪੂਰਾ ਇਹ 'ਚ ਪਾਣੀ ਚੜ ਗਿਆ ਤੇ ਫਿਰ ਲਹਿ ਗਿਆ ਸੀ ਥੱਲੇ ਹੀ।
ਹਾਂ।
ਹੁਣ ਕੱਲ ਵੀ ਇਹਨਾਂ ਪਾਣੀ ਛੱਡਿਆ, ਕਿਸੇ ਨੂੰ ਪਤਾ ਨਹੀਂ ਆ ਤੇ ਆਹ ਮੰਨ ਲਓ ਵੀ ਪਾਣੀ ਫੁੱਲ ਚੱਲ ਗਿਆ।
ਹੂੰ
ਅੱਜ ਵੀ ਇਹਨਾਂ ਰਾਤ ਨੂੰ ਪਾਣੀ ਛੱਡਿਆ, ਕੱਲ ਵੀ ਰਾਤ ਪਾਣੀ ਛੱਡਿਆ ਤੇ ਅੱਜ ਇਹਨਾਂ ਰਾਤ ਨੂੰ ਪਾਣੀ ਛੱਡਿਆ ਤੇ ਅੱਜ ਮੰਨ ਲਓ ਵੀ ਤੜਕੇ ਚਾਰ ਪੰਜ ਦੇ ਵਜੇ ਨੂੰ ਫੁੱਲ ਪਾਣੀ ਹੋ ਗਿਆ ਇੱਥੇ।
ਹੂੰ ਓਕੇ। ਇਹ ਤੁਹਾਨੂੰ ਕੋਈ ਦੱਸਿਆ ਦੁੱਸਿਆ ਨਹੀਂ ਪਾਣੀ ਵਧ ਰਿਹਾ, ਘਟ ਰਿਹਾ?
ਨਾ ਸਾਨੂੰ ਕੋਈ ਕਿਸੇ ਦਾ ਨਾਮ, ਮੰਨ ਲਓ ਗੁਰਦੁਆਰੇ ਅੱਗੇ ਅਲੌਸਮੈਂਟਾਂ ਹੁੰਦੀਆਂ ਸੀ, ਅੱਜ ਕੋਈ ਮੰਨ ਲਓ ਨਾ ਕਿ ਕਿਸੇ ਪ੍ਰਸ਼ਾਸਨ ਨੇ ਸਾਨੂੰ ਇੱਥੇ ਆਣ ਕੇ ਦੱਸਿਆ ਤੇ ਨਾ ਕੋਈ ਗੁਰਦੁਆਰੇ ਕੋਈ ਅਲੌਸਮੈਂਟ ਕੀਤੀ ਆ। ਕੋਈ ਮੰਨ ਲਓ ਵੀ ਆਉਂਦੇ ਆ, ਮੰਨ ਲਓ ਇੱਥੇ ਹਲਕੇ ਦੇ ਫੋਟੋਆਂ ਖਿਚਾ ਕੇ ਮੁੜ ਜਾਂਦੇ ਸਾਰੇ।
ਓਕੇ।
ਤੇ ਜਿਹੜਾ ਵੀ ਇੱਥੇ ਮੰਤਰੀ ਹਲਕੇ ਦਾ ਜਾਂ ਕਿੱਦਾਂ ਵੀ ਕੋਈ ਵੀ ਆਉਂਦਾ ਤੇ ਫੋਟੋਆਂ ਖਿਚਾ ਕੇ ਮੁੜ ਜਾਂਦੇ। ਕਿਸੇ ਦਾ ਕਿਸੇ ਡੀਸੀ ਵੀ ਆਏ ਸੀ ਤੇ ਇੱਥੇ ਵੀ ਮੌਕਾ ਵੇਖ ਕੇ ਚਲੇ ਗਏ। ਕਿਸੇ ਨੇ ਕੁਝ ਨਹੀਂ ਸਾਨੂੰ ਕਈ ਮੰਨ ਲਾ ਕਹਿ ਦਿੰਦੇ ਬੰਦੇ ਵਿੱਚ ਕੰਨੇ ਹੋ ਜਾਓ ਆਪਦਾ ਜਾਂ ਕਿੱਦਾਂ ਵੀ ਵੀ ਪਾਣੀ 'ਚ ਜਿੱਦਾਂ ਵੀ ਪਾਣੀ ਪਿੱਛੋਂ ਫੁੱਲ ਦਸੰਦਾ ਹੈ ਪਾਣੀ। ਅਸੀਂ ਆ ਵੀ ਪਤਾ ਕਰ ਲਈਦਾ ਵੀ ਚਲੋ ਸਾਨੂੰ ਜਿਵੇਂ ਜਿਵੇਂ ਖਬਰ ਆਉਂਦੀ ਆ ਟੀਵੀ ਤੇ ਜਾਂ ਮੋਬਾਈਲ ਤੇ ਪਤਾ ਲੱਗ ਜਾਂਦਾ ਵੀ ਪਾਣੀ ਕਿੰਨਾ ਕੁ, ਉਸ ਹਿਸਾਬ ਨਾਲ ਪਤਾ। ਹੁਣ ਪਾਣੀ ਵੇਖ ਲਓ ਕਿੰਨਾ ਪਾਣੀ ਤੇਜ਼ ਬਹੁਤ ਚੱਲਣ ਡਿਆ ਪਾਣੀ।
ਇਹ ਕੋਈ ਖਤਰਾ ਖੁਤਰੇ ਵਾਲਾ ਕੰਮ ਨਹੀਂ ਹੈਗਾ ਜਿਵੇਂ ਤੁਸੀਂ ਵਿਚਾਲੇ ਪਾਣੀ 'ਚ ਘਿਰੇ ਬੈਠੇ ਹੋ ਘਰ?
ਖਤਰਾ ਹੁਣ ਮੰਨ ਲਓ ਸਾਡਾ ਇਹੋ ਥਾਂ ਉੱਚਾ ਵਾ ਜਿਹੜਾ ਹੁਣ ਗਾਂਹ ਨੂੰ ਜਿਵੇਂ ਜਾਣਾ ਵਾ, ਗਾਂਹ ਉੱਥੇ ਪਾਣੀ ਤਾਰੂ ਆ ਫੱਤੇ ਵਾਲੇ ਨੂੰ।
ਅੱਛਾ।
ਅੱਗੇ ਵੀ ਪਿਛਲੀ ਵਾਰ ਵੀ ਦੋ ਹਜ਼ਾਰ ਜਿਹੜਾ ਤੇਈ ਚ ਪਾਣੀ ਆਇਆ ਸੀ, ਉਦੋਂ ਵੀ ਸਮਾਨ ਹੀ ਕੱਢ ਕੇ ਲੈ ਕੇ ਗਏ ਹਾਂ। ਮੰਨ ਲਓ ਇੱਥੋਂ ਵੀ ਇੰਨਾ ਨਾ ਪਾਣੀ ਸੀ ਇਦੋਂ ਪਛਾਣ ਨੂੰ, ਇੱਥੇ ਸਗੋਂ ਲੱਕ ਲੱਕ ਸੀ, ਗਾਂਹ ਪਾਣੀ ਫੁੱਲ ਤਾਰੂ ਸੀ।
ਹੂੰ ਅੱਗੇ ਓਕੇ, ਇਹਦੇ ਨਾਲ ਤੁਹਾਡੇ ਨਾਲ ਵੀ ਜ਼ਿਆਦਾ ਸੀ ਉੱਥੇ।
ਹਾਂਜੀ।
ਹਾਂ, ਕੋਈ ਹੁਣ ਤੁਹਾਨੂੰ ਡਰ ਡਰ ਨਹੀਂ ਲੱਗਦਾ?
ਨਹੀਂ, ਡਰ ਤਾਂ ਹੁਣ ਵੇਖੋ ਹੁਣ ਕੀ ਪਤਾ ਜਿਹੜੇ ਹਿਸਾਬ ਨਾਲ ਪ੍ਰਸ਼ਾ- ਪਾਣੀ ਬਿਨਾਂ ਦੱਸਿਓ ਛੱਡਣ ਦਾ ਜਾਂ ਡਰ ਤਾਂ ਹੈਗਾ ਹੀ ਆ।
ਹੂੰ
ਜਾਂ ਹੁਣ ਮੰਨ ਲਾ ਅੱਗੇ ਦਿਨੇ ਪਾਣੀ ਛੱਡਦੇ ਸਾਨੂੰ ਪਤਾ ਲੱਗ ਜਾਂਦਾ ਵੀ ਇੰਨਾ ਕੁ ਪਾਣੀ ਵਧਿਆ। ਹੁਣ ਤਾਂ ਮੰਨ ਲਓ ਕੱਲ ਇਹਨਾਂ ਛੱਡਿਆ ਤੇ ਦਿਨ ਚੜ੍ਹਦੇ ਨੂੰ ਇਹ ਕੰਧਾਂ ਦੇ ਆਣ ਲੱਗਾ ਤੇ ਅੱਜ ਜਿਹੜਾ ਛੱਡਿਆ ਤੇ ਅੱਜ ਤਾਂ ਫੱਤੇ ਵਾਲੇ ਪਿੰਡ ਪਾਣੀ ਪਹੁੰਚ ਗਿਆ ਵਾ।
ਹੂੰ।
ਬਹੁਤ ਸਪੀਡ ਨਾਲ ਪਾਣੀ ਅੱਜ ਵਧਣ ਦਿਆ ਜੀ।
ਤੇ ਆਪਾਂ ਸਮਾਨ ਸਮੂਨ ਨਹੀਂ ਕੱਢਣਾ ਬਾਹਰ?
ਨਹੀਂ, ਹੁਣ ਆਖਿਆ ਵਾ, ਅੱਜ ਕੀਤਾ ਪਤਾ ਸਮਾਨ ਦਾ ਤੇ ਟਰਾਲੀ ਆਉਂਦੇ, ਸਾਡਾ ਨਾਲ ਦਾ ਗਿਆ ਮੱਲਾਂ ਵਾਲੇ ਤੇ ਉਹਨੂੰ ਆਖਿਆ ਟਰਾਲੀ ਲੈ ਕੇ ਆ ਤੇ ਕੱਢਦੇ ਸਮਾਨ ਹੁਣ ਕਰਨਾ ਪੈਣਾ, ਜਿਵੇਂ ਜਿਹੜੇ ਹਿਸਾਬ ਨਾਲ ਪਾਣੀ ਚੜਨ ਦਿਆ ਵਾ ਉਸ ਹਿਸਾਬ ਨਾਲ ਤੇ ਜਾਣਾ ਪੈਣਾ ਇੱਥੋਂ।
ਬੱਚਿਆਂ ਬੁੱਚਿਆਂ ਨੂੰ ਬਾਹਰ।
ਹਾਂਜੀ।
ਇਹ ਨਾ ਬਾਈ ਜੀ, ਕੀ ਕੇਸ ਲੋਕੇਸ਼ਨ ਤੇ ਖੜੇ ਆ? ਪਿੰਡ ਆਲੇ ਵਾਲਾ ਜੀ?
ਇਹ ਪਿੰਡ ਆਲੇ ਵਾਲਾ।
ਠੀਕ, ਕੀ ਨਾਂ ਤੁਹਾਡਾ?
ਮੇਰਾ ਨਾਂ ਕਰਨੈਲ ਸਿੰਘ।
ਕਰਨੈਲ ਸਿੰਘ।
ਹਾਂਜੀ।
ਬਾਪੂ ਜੀ, ਤੁਹਾਡਾ ਨਾਂ ਕੀ ਹੈ?
ਦਰਸ਼ਨ ਸਿੰਘ।
ਦਰਸ਼ਨ ਸਿੰਘ।
ਹਾਂਜੀ।
ਠੀਕ।
ਸੀ ਤੇ ਹੁਣ ਤਾਂ ਪ੍ਰਤਾਪ ਕੇ ਘਰੇ ਜਾ ਕੇ ਲੱਗ ਜਾ ਲੱਗਾ ਇੱਥੇ ਸਵੇਰ ਦਾ।
ਹਾਂ,
ਹਾਂ ਹਾਂ, ਘਰਾਂ 'ਚ ਬਾਹਰ
ਮਤਲਬ ਹੁਣ ਘਰਾਂ 'ਚ ਵੜਨਾ ਸ਼ੁਰੂ ਹੋ ਗਿਆ।
ਹਾਂਜੀ ਹਾਂਜੀ।
ਨਿਕਲਣਾ ਸ਼ੁਰੂ ਹੋ ਗਿਆ ਹੁਣ ਤੇ ਪਾਣੀ।
ਇੱਕ ਡੇਢ ਘੰਟੇ ਤੱਕ ਆ ਲੈਵਲ ਤੇ ਚੱਲਦਾ ਰਿਹਾ ਨਾ ਜੀ, ਤੇ ਉਹ ਫੱਤੇ ਵਾਲਾ ਜਿਵੇਂ ਲੰਘ ਕੇ ਆਏ ਜੀ, ਉਹ ਰਾਹ ਬੰਦ ਹੋ ਜੂ ਆਪਣਾ ਮੋਟਰ।
ਮਤਲਬ ਮੈਂ ਕਹਿੰਦਾ ਇੱਥੇ ਹੁਣ ਅਹ ਮਤਲਬ ਜੇ ਆਪਾਂ ਵੇਖੀਏ, ਜਦ ਪਿੱਛੇ ਪਾਣੀ ਆਉਣਾ ਸ਼ੁਰੂ ਹੋ ਗਿਆ, ਫਿਰ ਆਪਾਂ ਇੱਕ ਟਾਪੂ ਨੁਮਾ 'ਚ ਖੜੇ ਆ, ਉੱਥੇ ਜਾਣਾ ਔਖਾ ਹੋ ਜੂ।
ਹਾਂਜੀ ਹਾਂਜੀ, ਔਖਾ ਹੋਊ ਸਰ। ਫੱਤੇ ਵਾਲੇ ਤੋਂ ਜਿਹੜਾ ਰਸਤਾ ਚੱਲਦਾ ਨਾ, ਤੁਸੀਂ ਲੰਘ ਕੇ ਆਏ ਜੀ,
ਔਖਾ ਹੋ ਜਾਣਾ।
ਹਾਂ
ਵੈਸੇ ਵੀ ਪਾਣੀ ਥੋੜਾ ਥੋੜਾ ਚੱਲਣ ਦਿਆ ਵਾ, ਜਿਹੜੇ ਹਿਸਾਬ ਨਾਲ ਰਫ਼ਤਾਰ ਨਾਲ ਪਾਣੀ ਚੜਨ ਦਿਆ ਵਾ, ਇਹ ਹਿਸਾਬ ਦੇ ਨਾਲ ਉਹ ਰਸਤਾ ਜਿਹੜਾ ਬੰਦ ਹੋ ਜੂ ਘੰਟੇ ਡੇਢ ਘੰਟੇ ਤੱਕ, ਜੇ ਪਾਣੀ ਦਾ ਪੱਧਰ ਪਿੱਛੇ ਨਾ ਘਟਿਆ ਤੇ।
ਹਾਂ, ਇਹ ਕਿੰਨਾ ਕੁ ਨੁਕਸਾਨ ਕਿੰਨਾ ਕੁ?
ਨੁਕਸਾਨ ਸਰ ਜੀ ਸਾਡਾ ਆਲੇ ਵਾਲੇ ਦੀ ਇਕੱਲੇ ਦੀ ਜ਼ਮੀਨ ਜਿਹੜੀ ਬਾਰਾਂ ਤੇਰਾਂ ਸੌ ਕਿੱਲਾ ਵਾ ਏਕੜ, ਤੇ ਸੱਤ ਅੱਠ ਸੌ ਕਿੱਲਾ ਜਿਹੜਾ ਵੇ ਦਰਿਆ ਦੇ ਅੰਡਰ ਚ, ਉਹ ਸਾਰਾ ਖਤਮ ਹੋ ਗਿਆ ਜੀ।
ਹਾਂ
ਹੁਣ ਨਾ ਪੱਠਿਆਂ ਦਾ ਚਾਰਾ ਰਹਿ ਗਿਆ ਡੰਗਰਾਂ ਦਾ ਤੇ ਨਾ ਕੋਈ ਝੋਨਾ ਬਚਣਾ।
ਹਾਂ,
ਪਾਣੀ ਹੁਣ ਲਹਿ ਵੀ ਜਾਂਦਾ, ਜਿਵੇਂ ਕਿਤੇ ਮਾੜਾ ਮਾੜਾ ਝੋਨਾ ਦਿਖਣ ਦਿਆ ਵਾ, ਭੂਗੋਲ ਤੇ ਆਇਆ ਵਾ, ਪੱਕਾ ਝੋਨਾ ਵਾ, ਜਿੱਥੇ ਮਿੱਟੀ ਵਾਲਾ ਪਾਣੀ ਲੱਗ ਗਿਆ ਉਹ ਤਾਂ ਵੀ ਗਿਆ ਜੀ। ਨੁਕਸਾਨ ਹੀ ਆ ਟੋਟਲ ਸੱਤ ਅੱਠ ਸੌ ਕਿੱਲਾ ਤੇ ਸਾਡਾ ਹਾਲ ਇਕੱਲੇ ਆਲੇ ਵਾਲੇ ਦਾ ਵਾ ਜਿਹੜਾ ਖਤਮ।
ਉਹ ਖਤਮ ਹੈ।
ਕਈਆਂ ਨੇ ਇੱਥੇ ਨਾਲ ਪੱਠਿਆਂ ਦਾ ਚਾਰਾ ਸੀ, ਰਿਹਾਇਸ਼ ਇੱਧਰ ਵਾ, ਜ਼ਮੀਨ ਸਾਰੀ ਦਰਿਆ 'ਚ ਆ, ਤੇ ਉਹ ਸਾਰਾ ਖਤਮ, ਛੁੱਟੀ ਆ ਇਹਨਾਂ ਦੀ।
ਹਾਂ,
ਇਹ ਵੀਰ ਤੇ ਇੱਥੇ ਖਲੋਤੇ ਆ, ਇਹਨਾਂ ਦੇ ਦੋ ਤਿੰਨ ਕਿੱਲੇ ਜ਼ਮੀਨ ਆ ਤੇ ਉਹ ਵੀ ਦਰਿਆ ਦੇ ਵਿੱਚ ਆ ਤੇ ਪੱਠੇ ਵੀ ਵਿੱਚ ਆ ਤੇ ਕੋਈ ਚੀਜ਼ ਨਹੀਂ ਹੁਣ ਬਾਹਰ।
ਹੂੰ
ਘਰ ਜ਼ਰੂਰ ਉਹਨਾਂ ਦਾ ਬਾਹਰ ਬਣਿਆ ਇੱਥੇ ਕੰਢੇ ਤੇ, ਤੇ ਨੁਕਸਾਨ ਹੀ ਆ ਟੋਲ ਕੁੱਲ ਮਿਲਾ ਕੇ ਔਖਾ।
ਹੋਈ ਆ ਵੀ ਆ ਜਿੰਨਾ ਏਰੀਆ ਦਸ ਕਿੱਲੇ ਲੈ ਲੈਣ, ਪੰਦਰਾਂ ਕਿੱਲੇ ਲੈ ਲੈਣ, ਇਹਨੂੰ ਖਾਲ ਕੇ ਵਿੱਚੋਂ ਦੋਵਾਂ ਬੰਨੋਂ ਇਹਨਾਂ ਦੀਆਂ ਪਰੜੀਆਂ ਉੱਚੀਆਂ ਕੀਤੀਆਂ ਜਾਣ, ਜਿਹੜਾ ਦੋ ਤਿੰਨ ਲੱਖ ਕਿਊਸਕ ਪਾਣੀ ਦਾ ਚਾਰ ਤੱਕ ਜਿਹੜਾ ਵੀ ਵਿੱਚ ਵਿੱਚ ਦਰਿਆ ਦੇ ਜਾ ਸਕਦਾ, ਜੇ ਦਸ ਬਾਰਾਂ ਕਿੱਲੇ ਚੌੜਾ ਇਹ ਖਾਲ ਕੇ ਬਣਾ ਦੇਣ।
ਹੂੰ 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 ਖਾਲ ਕੇ ਬਣਾ ਆ।
ਹਾਂਜੀ
ਜਿਵੇਂ ਇਹਨਾਂ ਨੇ ਦਿੱਲੀ ਬਚਾਉਣ ਵਾਸਤੇ ਵੇਖੋ ਅਹ, ਯਮੁਨਾ ਨਦੀ ਨੂੰ ਕਿਵੇਂ ਖੋਦਿਆ।
ਹਾਂਜੀ।
ਇਹ ਹਰੀਕੇ ਪੱਤਨ ਤੋਂ ਪਿੱਛੇ ਨਹੀਂ ਤਾਂ ਹਰੀਕੇ ਪੱਤਨ ਤੋਂ ਲੈ ਕੇ ਹੁਸੈਨੀ ਵਾਲਾ ਹੈਡਵਰਕਸ ਤੱਕ ਇੱਕ ਨਹਿਰ ਰੂਪੀ ਜਿਹੜਾ ਦਰਿਆ ਬਣਾਉਣ, ਜਿਹਦੀਆਂ ਦੀਵਾਰਾਂ ਜਿਹੜੀਆਂ ਕੰਕਰੀਟ ਦੀਆਂ ਹੋਣ ਤੇ ਉਹ ਅਹ, ਡੁੱਬਣ ਦਾ ਜਾਂ ਉਹਨੂੰ ਖੁਰਨ ਦਾ ਵੀ ਕੋਈ ਖਤਰਾ ਨਾ ਹੋਵੇ।
ਹਾਂਜੀ
ਇਹੀ ਕਹਿਣਾ ਤੁਹਾਡਾ ਕਿ ਹੋਰ ਕੁਝ ਕਹਿਣਾ?
ਹਾਂਜੀ ਹਾਂਜੀ।
ਸਾਡਾ ਤਾਂ ਇਹੋ ਹੀ ਕਹਿਣਾ ਵੀ ਇਹਨੂੰ ਖਾਲ ਕੇ ਬਣਾਇਆ ਜਾਵੇ।
ਹੂੰ
ਵੀ ਕਈਆਂ ਥਾਵਾਂ ਤੇ ਨਾਲ ਨਹਿਰਾਂ ਵੇਖੋ ਕਿੰਨਾ ਕਿੰਨਾ ਪਾਣੀ ਖਿੱਚੀ ਜਾਂਦੀਆਂ, ਤੇ ਇਹ ਉਹ ਹੈ ਵੀ ਕਿੰਨੇ ਕਿੰਨੇ ਏਰੀਏ ਆ, ਵੱਧ ਤੋਂ ਵੱਧ ਕੋਈ ਕਿੱਲੇ ਦੇ ਵਿੱਚ ਹੋਊਗੀ, ਕੋਈ ਕਿੱਲੇ ਤੋਂ ਘੱਟ ਹੋਊਗੀ।
ਹੂੰ ਹਾਂ ਹੂੰ
ਤੇ ਜੇ ਦਸਾਂ ਬਾਰਾਂ ਕਿੱਲਿਆਂ ਦੇ ਵਿੱਚ ਵੀ ਚੌੜਾ ਕਰਕੇ ਇਹਨੂੰ ਪੂਰਾ ਉੱਚਾ ਕੀਤੇ, ਪਰਲੀਆਂ ਜਿੰਨੀ ਵਿੱਚੋਂ ਮਿੱਟੀ ਕੱਢ ਕੇ ਤੇ ਪਰਲੀਆਂ ਉੱਚੀਆਂ ਕੀਤੀਆਂ ਦੇ ਵਿੱਚੋਂ ਪੱਕਾ ਕੀਤਾ ਜਾਵੇ।
ਹੂੰ ਹੂੰ ਤਾਂ ਇਹ
ਅਸੀਂ ਤੇ ਇਹੋ ਬੇਨਤੀ ਕਰਦੇ ਹਾਂ ਵੀ ਭਾਰਤੀ ਕਿਸਾਨ ਯੂਨੀਅਨ ਦੀ ਜਿੰਨੀਆਂ ਜਥੇਬੰਦੀਆਂ, ਇਹ ਕੰਮ ਦਾ ਸਟੈਂਡ ਲੈਣਾ ਚਾਹੀਦਾ ਜਥੇਬੰਦੀਆਂ ਸਾਰੀਆਂ ਨੂੰ।
ਹੂੰ ਹੂੰ
ਜਿਹੜੇ ਹਰ ਸਾਲ ਹੀ ਕਿਸਾਨਾਂ ਦੀ ਤਬਾਹੀ ਹੁੰਦੀ ਆ ਵੀ ਕਿੰਨਾ ਕਿੰਨਾ ਖਰਾਬਾ ਹੋ ਜਾਂਦਾ। ਹੁਣ ਆ ਵੇਖੋ ਵੀ ਆਹ ਤੋਂ ਏਰੀਆ ਮਾਰਿਆ ਗਿਆ ਹਿਸਾਬ ਨਾਲ ਦੋ ਕਿਲੋਮੀਟਰ ਤੱਕ, ਹੁਣ ਇੱਧਰ ਵੀ ਪਾਣੀ ਬੰਦ ਨਾਲ ਜਾ ਵੱਜੇ, ਹੁਣ ਵੀ ਇਹ ਵੀ ਨੁਕਸਾਨ ਹੀ ਨੁਕਸਾਨ ਆ ਸਾਰੇ।
ਹਾਂਜੀ, ਨੁਕਸਾਨ ਹੈ, ਨੁਕਸਾਨ।
ਤੇ ਘੰਟੇ ਡੇਢ ਘੰਟੇ ਤੱਕ ਸਾਡਾ ਰਸਤਾ ਜਿਹੜਾ ਆਵਾਜਾਈ ਬੰਦ ਹੋ ਜਾਣੀ ਆ।
ਹੂੰ
ਫਿਰ ਇਸ ਤਰ੍ਹਾਂ ਹੀ ਆ ਤੁਰ ਕੇ ਲੰਘਣਗੇ ਵਿਚਾਰੇ। ਸੱਪ ਸਲੂਪੀ ਹੁਣ ਇੱਥੇ ਆ ਸਰ, ਕੋਈ ਵੀ ਜਾਨਵਰ ਇੱਥੇ ਆ ਸਕਦਾ ਵਾ। ਰਾਤ ਨੂੰ ਸੌਂਦੇ ਥੋੜਾ ਬੰਦੇ, ਇੱਕ ਜੇ ਘਰ ਦੇ ਵਿੱਚ ਇੱਕ ਪਰਿਵਾਰ ਨੇ ਜਾਗਦੇ ਰਹਿਣਾ ਪੈਣਾ ਤੇ ਰਾਤ ਨੂੰ ਪਹਿਰਾ ਰੱਖੋ ਲਾਗੇ, ਕੋਈ ਜਾਨਵਰ ਇਹੋ ਜਿਹੇ ਜ਼ਹਿਰੀਲੇ ਆਉਣ ਦੇ, ਕੋਈ ਨਿਕਲਦੇ ਆ।
ਹੂੰ
ਰੱਬ ਨਾ ਕਰੇ ਕਿਤੇ ਕੋਈ ਬੰਦਾ ਵਾਰ-ਵਾਰ ਤੇ ਆਉਣਾ ਨਹੀਂ ਹੈ, ਉਹ ਵੀ ਹੋ ਸਕਦਾ ਵਾ।
ਬਿਲਕੁਲ। ਕੁਛ ਹੋਇਆ।
ਹਾਂਜੀ,
ਇਹ ਕੋਈ ਅਜਿਹੇ ਪਰਿਵਾਰ ਵੀ ਹੈਗੇ ਜਿਨ੍ਹਾਂ ਦੀ ਸਾਰੀ ਫਸਲ ਹੁਣ ਤੱਕ ਡੁੱਬ ਚੁੱਕੀ ਹੈ?
ਹੈਗੇ ਆ ਸਰ ਜੀ।
ਕਿੰਨੇ ਕੁ ਪਰਿਵਾਰ ਉਹ?
ਬਹੁਤ ਜ਼ਿਆਦਾ ਪਰਿਵਾਰ ਜੀ ਆ ਹੁਣ ਜਿਹੜੀਆਂ ਪੈਲੀਆਂ ਨਾ, ਕੋਈ ਚਾਰ ਕਿੱਲੇ ਵਾਲਾ ਕਿਸਾਨ ਆ, ਕੋਈ ਤਿੰਨਾਂ ਕਿੱਲਿਆਂ ਵਾਲਾ ਵੀ ਕਿਸਾਨ ਆ, ਕੋਈ ਜ਼ਿਆਦਾ ਵਾਲਾ ਵੀ ਹੈਗਾ ਵਾ।
ਹਾਂ,
ਹਾਂਜੀ।
ਵੀ ਜੇ ਸਾਰਾ ਰੋਜ਼ਗਾਰ ਇੱਥੋਂ ਚੱਲਣਾ ਉਹਨਾਂ ਦਾ, ਤੇ ਜਿਹੜਾ ਅੱਜ ਨੁਕਸਾਨ ਹੋ ਗਿਆ ਵਾ, ਤੇ ਹੁਣ ਜਿਹੜਾ ਛੇ ਸੱਤ ਹਜ਼ਾਰ ਖਰਾਬਾ ਦਿੰਦਾ, ਉਹਨਾਂ ਕੀ ਬਣਨਾ ਕਿਸਾਨ ਨੂੰ? ਘੱਟੋ ਘੱਟ ਜ਼ਿਆਦਾ ਨਹੀਂ ਤੇ ਜੇ ਹੁਣ ਹਾਲ ਸਾਲ ਇਹਨਾਂ ਨੂੰ ਮਾਰ ਪੈਂਦੀ ਆ, ਪੰਜਾਹ ਹਜ਼ਾਰ ਜ਼ਿਆਦਾ ਨਹੀਂ, ਦੋਵਾਂ ਫਸਲਾਂ ਅਕਸਰ ਗਾਂਹ ਵੀ ਫਸਲ ਬੀਜਣੀ ਹੁੰਦੀ ਆ। ਇੱਕ ਹੁਣ ਝੋ ਫਸਲ ਮਰ ਗਈ, ਇਹ ਤੇ ਖਰਚਾ ਹੋ ਗਿਆ। ਜਿਹੜੀ ਕਣਕ ਬੀਜਣੀ ਆ, ਉਹ ਉਹਦੇ ਤੇ ਪੈਸੇ ਲਾਉਣੇ ਆ ਨਾ ਆਪਾਂ। ਜੇ ਸਰਕਾਰ ਇਹਨਾਂ ਕਿਸਾਨਾਂ ਨੂੰ ਜੇ ਫਸਲ ਮਰ ਜਾਂਦੀ, ਨਹੀਂ ਹੱਲ ਕੋਈ ਕੱਢਦੀ, ਪੰਜਾਹ ਹਜ਼ਾਰ ਖਰਾਬਾ ਤੇ ਦੇਣ ਫਿਰ ਕਿੱਲੇ ਦਾ।
ਖਰਾਬਾ ਹੀ ਇਹਨੇ ਬਦਲਾਅ ਸਰਕਾਰ ਨੇ ਖਰਾਬਾ ਵੀ ਘਟਾ ਅੱਧਾ ਕਰਤਾ ਪਹਿਲਾਂ ਨਾਲੋਂ, ਸਤਾਹਠ ਸੌ ਦਿੰਦੇ, ਉਹ ਵੀ ਸਾਰਿਆਂ ਨੂੰ ਨਹੀਂ ਮਿਲਦਾ ਦੱਸਦੇ ਕਿਸਾਨ।
ਨਹੀਂ ਨਹੀਂ, ਉਹ ਸਾਰਿਆਂ ਨੂੰ ਨਹੀਂ ਮਿਲਦਾ।
ਹੂੰ
ਕੋਈ ਪਟਵਾਰੀ ਪਟੂਰੀ ਮਿਲ ਮੁਲ ਕੇ ਖਾ ਜਾਂਦੇ ਆ, ਕਈ ਕਿਸਾਨ ਵਿੱਚੋਂ ਰਹਿ ਜਾਂਦੇ ਆ।
ਹੂੰ ਹੂੰ
ਅਜੇ ਜਥੇਬੰਦੀਆਂ ਦੇ ਜਿਹੜੇ ਬੰਦੇ ਚੱਲ ਇਹਨਾਂ ਰੌਲਾ ਆਪਾਂ ਪਾ ਕੇ ਤੇ ਕੋਈ ਜਿਹੜੇ ਖਾਤੇ ਖੁੱਤੇ ਸਹੀ ਕਰਾਉਂਦੇ ਆ ਤੇ ਤਗੜੇ ਹੋ ਕੇ ਪੈਸੇ ਖਾਤਿਆਂ 'ਚ ਪਾਈਦੇ ਆ, ਨਹੀਂ ਤੇ ਕੋਈ ਹਾਲ ਨਹੀਂ ਦੁਨੀਆ ਦੇ ਇੱਥੇ ਕਿਸਾਨ
ਨਹੀਂ ਤਾਂ ਮਤਲਬ ਮਾਲ ਵਿਭਾਗ ਜਿਹਨੇ ਪੈਸੇ ਵੰਡਣੇ ਹੁੰਦੇ ਆ, ਉਹ ਉਹ ਛੋਟੇ ਮੋਟੇ ਅਫਸਰ ਹੀ ਜਿਹੜਾ ਉਹ ਦਫੜੋ ਕੁਸੜੂ ਕਰ ਦਿੰਦੇ ਆ।
ਆ ਵੀ। ਜੇ ਕੋਈ ਪੈਸਾ ਪੈਲੀਆਂ ਦਾ ਉਹ ਵੱਧ ਵੀ ਆਉਂਦਾ ਵਾ, ਉਹ ਗਮਨ ਕਰ ਜਾਂਦੇ ਆ।
ਹੂੰ ਹੂੰ ਜਿਹੜੀਆਂ ਨੁਕਸਾਨੀਆਂ ਉਹਨਾਂ ਦੇ ਪੈਸਾ ਪਾਉਂਦੇ ਨਹੀਂ, ਜਿਹੜੀਆਂ ਨਹੀਂ ਨੁਕਸਾਨੀਆਂ ਉਹ ਪੈਸਾ ਉਹ
ਉਹ ਫਿਰ ਇਹਨਾਂ ਵੀ ਰਲ ਕੇ ਖਾਣਾ ਹੁੰਦਾ ਉਹਦੇ ਨਾਲ, ਤੇ ਜਿਹਦੇ ਹੁਣ ਫਸਲ ਮਰ ਗਈ, ਉਹ ਕਿੱਥੋਂ ਪੈਸੇ ਦਊ ਇਹਨਾਂ ਨੂੰ?
ਹੂੰ
ਜਿਹਦੀ ਫਸਲ ਹੀ ਮਰ ਗਈ, ਤੇ ਜਿਹਦੀ ਹੁਣ ਫਸਲ ਬਚੀ ਆ, ਹੁਣ ਕਈ ਬਚੀ ਫਸਲ ਵਾਲੇ ਪੈਸੇ ਲਈ ਜਾਂਦੇ, ਉਹ ਨਹੀਂ ਲੈਣੇ ਚਾਹੀਦੇ। ਜਿਹਦਾ ਨੁਕਸਾਨ ਆ ਉਹਨੂੰ ਸਗੋਂ ਆਖਣ ਵੀ ਉਹਨੂੰ ਵੱਧ ਦਿਓ ਪੈਸੇ।
ਇਹ ਸੀ ਹਾਲਾਤ ਪਿੰਡ ਆਲੇ ਵਾਲੇ ਦੇ ਤੇ ਤੁਹਾਡੇ ਨਾਲ ਤਸਵੀਰਾਂ ਸਾਂਝੀਆਂ ਕਰ ਰਹੇ ਹਾਂ ਜੋ ਪਿੰਡ ਆਲੇ ਵਾਲੇ ਤੋਂ ਤੁਸੀਂ ਦੇਖ ਸਕਦੇ ਹੋ ਕਿ ਜਿਹੜਾ ਜੋ ਹਾਲਾਤ ਨੇ, ਜੋ ਇੱਧਰ ਫਸਲਾਂ ਦੇ ਹਾਲਾਤ ਨੇ ਤੁਸੀਂ ਦੇਖ ਸਕਦੇ ਹੋ।
ਹਾਂ, ਇਹਦੇ ਉੱਧਰ ਘੁਮਾ। ਆ ਪਿੰਡ ਆਲੇ ਵਾਲੇ ਦੇ ਬੇੜੀ ਆ ਜਿਹੜੀ ਉਹ ਸਰਕਾਰੀ ਬੇੜੀ ਹੈ, ਜਿਹੜੀ ਕੰਡਮ ਹੋ ਚੁੱਕੀ ਆ, ਕਿਤੇ ਨਾ ਕਿਤੇ ਵੱਡੀ ਦੁਰਘਟਨਾ ਨੂੰ ਇਹ ਜਨਮ ਦਊ, ਕਿਉਂਕਿ ਸਥਾਨਕ ਲੋਕਾਂ ਦਾ ਕਹਿਣਾ ਕਿ ਇਹ ਉਮੀਦ ਕਰਦੀ ਹੈ, ਇਹਦੇ ਚ ਪਾਣੀ ਭਰਦਾ, ਤੇ ਇਹ ਹੁਣ ਇਹਦੇ ਵਿੱਚ ਬਣਾ ਚੀਜ਼ ਇੱਥੇ ਖੜੀ ਆ।
ਤੁਸੀਂ ਇੱਧਰ ਇੱਧਰ ਤੁਸੀਂ ਪਈ ਤੇ ਵੀ ਪਾਣੀ ਦੇ ਦੇਖ ਸਕਦੇ, ਪਿੱਛੇ ਫਸਲਾਂ ਦੇ ਵਿੱਚ ਵੀ ਪਾਣੀ ਪਹੁੰਚ ਸਕਦੇ। ਅੱਜ ਕਵਰੇਜ ਕਰਨ ਲਈ ਪਹੁੰਚੇ ਤੁਸੀਂ, ਪਿੱਛੇ ਪਿੱਛੇ ਤਸਵੀਰਾਂ ਵੀ ਤੁਸੀਂ ਦੇਖ ਸਕਦੇ ਹੋ। ਸਾਰੀ ਮਾਲਕੀ ਜ਼ਮੀਨਾਂ ਦੇ ਵਿੱਚ ਵੱਡੇ ਪੱਧਰ ਤੇ ਜਿਹੜਾ ਪਾਣੀ ਨੇ ਜਿਹੜੀ ਤਰਥੱਲੀ ਮਚਾਈ ਹੋਈ।
ਜੇ ਕਿਸੇ ਕਿਸਾਨ ਨੇ ਜਾਂ ਕਿਸੇ ਰਾਹਗੀਰ ਨੇ ਗਲਤੀ ਨਾਲ ਤਾਂ ਇਹ ਖਤਰੇ ਤੋਂ ਖਾਲੀ ਨਹੀਂ ਹੈ।
ਇੱਧਰ ਬੇੜੀ ਵੀ ਇਸ ਤਰ੍ਹਾਂ ਵੀ ਜਿਹੜੀ ਸਾਰੀ ਖਰਾਬ ਦੱਸੀ ਜਾ ਰਹੀ, ਵਿੱਚ ਪਾਣੀ ਜਿਹੜਾ ਵਿੱਚ ਪਾਣੀ ਦੇ ਬੇੜੀ ਦੇ ਵਿੱਚ, ਕਿਉਂਕਿ ਬੇੜੀ ਖਰਾਬ ਹੋ ਚੁੱਕੀ, ਪਿਛਲੇ ਦੋ ਚਾਰ ਦਿਨ ਪਹਿਲਾਂ ਚੱਲਦੀ ਸੀ, ਹੁਣ ਪਾਣੀ ਜਿਹੜੀ ਬੇੜੀ ਟੁੱਟ ਚੁੱਕੀ।
ਆਓ ਆਪਾਂ ਜਾਣਦੇ ਹਾਂ ਇਹਨਾਂ ਕਿਸਾਨ ਵੀਰਾਂ ਤੋਂ, ਸਥਾਨਕ ਲੋਕਾਂ ਤੋਂ ਵੀ ਉਹਨਾਂ ਦਾ ਕੀ ਕਹਿਣਾ ਹੈ, ਇਹ ਬੇੜੀ ਕਦੋਂ ਦੀ ਪਈ ਆ, ਕਿੰਨਾ ਕੁ ਪਾਣੀ ਭਰਦਾ,
ਤੁਸੀਂ ਇੱਧਰ ਦੇਖ ਸਕਦੇ ਹੋ ਫਸਲਾਂ ਦੇ ਹਾਲਾਤ। ਇਹ ਪਾਣੀ ਜਿਹੜਾ ਇਸ ਸਾਈਡ ਤੋਂ ਬਿਲਕੁਲ ਹਰੀਕੇ ਹੈਡਵਰਕਸ ਤੋਂ ਇੱਧਰ ਇਸ ਸਾਈਡ ਤੇ ਫਿਰੋਜ਼ਪੁਰ ਵਾਲੀ ਸਾਈਡ ਤੇ ਬੜੀ ਤੇਜ਼ੀ ਨਾਲ ਅੱਗੇ ਜਾ ਰਿਹਾ ਤੇ ਤੇਜ਼ੀ ਨਾਲ ਜਿਹੜਾ
ਖਤਰਾ ਬਣ ਸਕਦੀ ਹੈ ਜਾਂ ਸਰਪੰਚ ਬੇੜੀ ਦਾ ਕੀ ਚੱਕਰ ਆ? ਇਹ ਪਾਣੀ ਕੰਡਮ ਹੋਈ ਖੜੀ ਹੈ।
ਬੇੜੀ ਦਾ ਸਰ ਜੀ ਇਸ ਤਰ੍ਹਾਂ ਵੀ ਦੋ ਹਜ਼ਾਰ ਤੇਈ ਜਦੋਂ ਪਾਣੀ ਆਇਆ ਉਦੋਂ ਬੇੜੀ ਸਾਡੇ ਕੋਲ ਪਈ ਸੀ ਇੱਕ।
ਫਸਲਾਂ ਦੇ ਵਿੱਚ ਆ ਰਿਹਾ। ਸੋ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ ਜਿਹੜੇ ਇਸ ਪੇਜ ਨੂੰ, ਇਸ ਚੈਨਲ ਨੂੰ Sadi Dharti Sade Lok, ਉਸ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ, ਸ਼ੇਅਰ, ਲਾਈਕ ਕਰਨਾ। ਧੰਨਵਾਦ।